ਲਓ ਜੀ ਬਾਬੇ, ਅੱਜ ਪੁੱਠਾ ਜਿਹਾ ਕੰਮ ਕਰਤਾ, ਪੈਣਗੇ ਤਾਂ ਖੈਰ ਛਿੱਤਰੇ। ਤੇ ਬਾਬੇ ਉਹ ਦੋਏ ਜੋੜਦੀਆਂ ਦੇਖ ਲਓ, ਪੂਰੀਆਂ ਖੋਲੀਆਂ ਵੀਆਂ ਨੇ। ਮੂਹਰਲੀ 7.5 ਕੁਆਂਟਲ ਦੀ ਹੈਰੋਂ ਆ ਬਾਈ ਜੰਡੂ ਵਾਲਿਆਂ ਦੀ, ਮਗਰਲੀ ਵੀ ਪੂਰੀ ਵਧੀਆ ਬਣੀ ਹੋਈ ਆ। ਐ ਜਿੰਨੀ ਆਪਾਂ ਬਾਹੀ ਕਰਦੇ ਹੁੰਦੇ ਆ, ਦੋਨੇ ਹੈਰੋਂ ਆਪਾਂ ਨੇ ਉਨੀਆਂ ਖੋਲੀਆਂ, ਤੁਸੀਂ ਦੇਖ ਲਓ ਹਨਾ। ਤੇ ਦੇਖੋ ਫਿਰ ਜੁਰਕਾ ਚੋਬਰ ਦਾ, ਹਾਏ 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 ਓਏ ਰੱਬਾ, ਕਾਹਨੂੰ ਕਹਿਣਾ। ਹਾਂ, ਦੇਖੋ ਫਿਰ, ਇਹ ਐ ਨਹੀਂ ਹੈਗਾ, ਇੱਕ ਤਾਂ ਲੋਕ ਇੱਕ ਵੀਡੀਓ ਜੀ ਬਣਾ ਕੇ ਸਾਰ ਦਿੰਦੇ ਨੇ, ਇਹ ਸਾਰੀ ਉਹ ਵਾਲਾ ਆਉਣਾ ਸਾਲਾ ਫੱਕ ਬਣਾਉਣਾ ਮਗਰ। ਤੇ ਬਾਈ ਪਲਾਉ ਵਾਲੀ ਜ਼ਮੀਨ ਆ, ਨਾਲੇ ਬਹੁਤ ਜ਼ਿਆਦੇ ਪੋਲੀ ਆ, ਪਰ ਕੋਈ ਵਾਹ ਵਾਸਤਾ ਨਹੀਂ ਹੈਗਾ। ਐਨ ਦੇਖ ਲਓ ਤੁਸੀਂ, ਐਨ ਫੁੱਲ ਰੇਸ ਫੜੀ ਫਿਰਦਾ ਜਿੰਨੀ ਕੁ ਆਉਂਦੀ ਆ ਇਹਦੀ। ਤੇ ਪਾੜ ਜੂ ਪਾੜ ਜੂ ਕਰਦਾ, ਪਾੜ ਜੂ ਪਾੜ ਜੂ, ਦਬਣ ਦਾ ਤਾਂ ਨਾਂ ਹੀ ਨਹੀਂ ਲੈਂਦਾ। ਹਾਏ ਹਾਏ ਓਏ ਰੱਬਾ, ਨਜ਼ਾਰਾ ਹੀ ਲਿਆਤਾ ਅੱਜ ਤਾਂ। ਓ ਬਾਈ, ਮੰਨਦੇ ਹੋ ਫਿਰ ਝੋਟੇ ਦੇ ਜ਼ੋਰ ਨੂੰ? ਐ ਨਹੀਂ ਹੈਗਾ ਵੀ ਤੀਏ ਖੋਜੇ ਜੇ ਲਈ ਫਿਰਦਾ ਹੌਲੀ ਹੌਲੀ। ਆਹ ਦੇਖੋ ਤੁਸੀਂ, ਐਨ ਫੁੱਲ ਖਿੱਚੀ ਫਿਰਦਾ। ਤੇ ਘੜੀਸਾ ਹੀ ਪੈਂਦਾ ਹੋਣਾ ਬਾਈ ਮਗਰ ਵੀ। ਦੇਖ ਲਓ ਝੱਟ ਫਿਰ। ਕਿਆ? ਵਿੱਚ ਬਾਈਆਂ ਨੇ ਕਹਿਣਾ ਬਾਈ ਹੈਰੋਂ ਦਾ ਖੋਲੀ ਨਹੀਂ, ਵਿੱਚ ਨੇ ਬਹੁਤ ਕੁਝ ਕਹਿਣ ਵਾਲੇ ਨੇ ਬਾਈ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ, ਪਰ ਪੂਰਾ ਸਿਰਾ ਚੱਲ ਰਿਹਾ ਐਨ, ਕੋਈ ਲਾਗਾ ਦੇਗਾ ਹੀ ਨਹੀਂ ਹੈਗਾ, ਸਾਲਾ ਨੱਚਦਾ ਜਾਂਦਾ। ਦੇਖ ਲਓ ਤੁਸੀਂ, ਸਲਿੱਪਿੰਗ ਚੈੱਕ ਕਰੋ ਟਾਇਰਾਂ ਦੀ, ਦੇਖੋ। ਠੀਕ ਆ, ਜੇ ਹੋਸੀਆਂ ਜਿਹੀਆਂ ਲਾਈਆਂ ਵੀ ਹੁਣ ਟਰੈਕਟਰ ਭੱਜਿਆ ਫਿਰੀ ਜਾਵੇ। ਆਹ ਦੇਖ ਲਓ ਤੁਸੀਂ ਕਿਵੇਂ ਚੱਲ ਰਿਹਾ। ਹਾਂ, ਵਧੀਆ ਗੱਲਬਾਤ ਬਣਦੀ ਫਿਰ ਪੂਰੀ। ਅੱਜ ਮੇਰਾ ਤਾਂ ਮਨ ਕਰਦਾ ਵੀ ਸਾਰੀਆਂ ਦੋ ਕਣੇ ਦੋਏ ਪਾ ਕੇ ਵਾਹ ਨੇ ਆ, ਕੇਰਾਂ ਚ ਕੰਮ ਨਿਬੜੂਗਾ ਹੋਰ ਕਰਨ ਨਾਲੋਂ, ਕਿ ਨਹੀਂ ਬਾਈ? ਆ ਜ਼ਮੀਨ ਦੀ ਡਲੀ ਜਮਾ ਭੋਰਤੀ, ਦੇਖ ਲਓ। ਬਾਜ ਸੁਣੋ ਬਾਜ ਕੀ ਕਹਿੰਦਾ, ਪਾੜ ਦੂੰ ਪਾੜ ਦੂੰ ਕਰਦਾ, ਪਾੜ ਦੂੰ ਪਾੜ ਦੂੰ। ਹਾਂ ਲਓ ਜੀ ਮਿੱਤਰੋ, ਹੁਣ ਆਪਾਂ ਜੌਂਡੀਅਰ ਦੇ ਮਗਰ ਪਾਉਣ ਲੱਗੇ ਆ, ਉਹ ਕੱਢਤਾ ਆਪਾਂ ਨੇ। ਕਿਉਂ ਬਾਈ ਬਾਉਣੀ ਆ, ਟਾਈਮ ਬਹੁਤ ਘੱਟ ਆ ਤੇ ਮਾੜਾ ਮੋਟਾ ਜਿਹਾ ਸ਼ੁਗਲ ਮੇਲਾ ਕਰਦੇ ਆ। ਆਉਣ ਦੋ ਜੀ। ਕਿਉਂ ਬਾਈ ਮਾੜਾ ਮੋਟਾ ਫਨ ਸ਼ਨ ਕਰਨਾ ਜ਼ਰੂਰੀ ਆ। ਆ ਵੀ ਕਿਹੜੇ ਗੇਅਰ ਚਲਾਏਗਾ? ਚਾਹੇ ਟਾਪ ਲੋ ਚਲਾ ਲਾ, ਚਾਹੇ ਪਹਿਲੇ ਬੀ ਚਲਾ ਲਾ। ਪਹਿਲੇ ਹਾਈ ਚਲਾ ਲਿਆ ਬਾਈ। ਇਹ ਵੀ ਮੋਡੀਫਾਈ ਕਰਾਇਆ ਵਾ ਇਹ ਮੁੰਡੇ ਨੇ, ਹੁਣ ਆਪਣੇ ਨੇ ਮੋਡੀਫਾਈ ਕਰਾਇਆ ਇਹ ਉੱਥੋਂ ਆਪਣਾ ਮੋਹਾਲੀ ਤੋਂ, ਭੁੱਲਰ ਡੀਜ਼ਲ ਸਰਵਿਸ ਤੋਂ। ਤੇ ਲੰਬ ਮਾਰਦਾ ਪੂਰੀ। ਉਹ ਲਿਫਟ ਨਹੀਂ ਚੱਕਣੀ ਭਾਈ, ਲਿਫਟ ਨਹੀਂ ਚੱਕਣੀ। ਚਲੋ ਮੋੜ ਆ ਬਾਈ, ਮੋੜ ਤੇ ਥੋੜਾ ਜਿਹਾ ਘੱਟ ਜ਼ੋਰ ਲੱਗਦਾ ਹੁੰਦਾ। ਆਏ ਹਾਏ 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 ਹਾਏ, ਪਰ ਜ਼ੋਰ ਪੂਰਾ ਲਾ ਰਿਹਾ ਟਰੈਕਟਰ। ਓਏ ਕਾਹਨੂੰ ਸਾਲਾ ਤੋੜ ਨਾ ਲਈ ਕੁਛ। ਜ਼ੋਰ ਟਰੈਕਟਰ ਪੂਰਾ ਲਾ ਰਿਹਾ ਬਾਈ, ਇਹੋ ਜੀ ਗੱਲ ਨਹੀਂ ਹੈਗੀ। ਤੇ ਦੇਖੋ ਤੁਸੀਂ ਆਉਂਦਾ ਸਵਾਦ ਪੂਰਾ ਬਾਈ। ਕੰਮ ਦੇ ਨਾਲ ਨਾਲ ਮਾੜਾ ਮੋਟਾ ਫਨ ਸ਼ਨ ਕਰ ਲੈਣਾ ਚਾਹੀਦਾ ਕਦੇ ਕਦੇ, ਹਨਾ। ਥੱਲੇ ਸਿੱਟ ਦੇ ਥੱਲੇ। ਤੁਰ ਪਿਆ ਵੀ, ਤੁਰ ਪਿਆ, ਤੁਰ ਪਿਆ। ਓ ਮਾਈ ਗੋਡ, ਧੂੰਏਂ ਦੀ ਲਾਟ। ਚੱਲ ਬਸ। ਤੇ ਲਓ ਜੀ ਬਾਬਿਓ, ਹੁਣ ਆਪਾਂ ਵਾਹ ਦਈਏ ਜ਼ਮੀਨ। ਬਹੁਤ ਪਈ ਆ ਆਲੂ ਬੀਜਣ ਵਾਲੇ ਯਾਰ, ਉਲਝਿਆ ਪਿਆ ਕੰਮ ਬਹੁਤ।
ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਵੇਟ ਦਿਖਾਉਣ ਲੱਗੇ ਆ, ਨਵੇਂ ਤਰੀਕੇ ਦੇ ਵੇਟ ਨੇ ਇਹ।
ਹਾਂ, ਵੇਟ ਹੈਗੇ ਨੇ ਬਾਈ ਤੁਹਾਡੇ ਵਾਸਤੇ ਸਪੈਸ਼ਲ।
ਹਾਂ
ਸਪੈਸ਼ਲ ਕਿਉਂ ਨੇ ਬਾਈ? ਇੱਕ ਤਾਂ ਇਹ ਵੇਟ ਦੇਗੀ ਨਹੀਂ ਹੈਗੀ ਤੇ ਦੂਜਾ ਦੇਗੀ ਵੇਟਾਂ ਨਾਲੋਂ ਸਸਤੇ ਨੇ, ਲੋਹੇ ਦੇ ਵੇਟ ਤਿਆਰ ਕਰੇ ਹੋਏ, ਜਿਨ੍ਹਾਂ ਦੀ ਕਿ ਲਾਈਫ ਬਹੁਤ ਜ਼ਿਆਦੇ ਹੋਊਗੀ।
ਹਾਂ, ਬਾਈ ਦੇਗੀ ਵੇਟਾਂ ਨਾਲੋਂ ਤੁਹਾਨੂੰ ਲੋਹੇ ਦੇ ਵੇਟ ਆਪਾਂ ਸਸਤੇ ਰੇਟ 'ਚ ਦਵਾ ਦਾਂਗੇ। ਤੁਸੀਂ ਆਉਣਾ ਕਿੱਥੇ ਆ? ਪਾਵਰ ਲੈਂਡ। ਪਰ ਆਉਣਾ ਬਾਈ ਤੁਹਾਨੂੰ ਬੁਕਿੰਗ ਕਰਾ ਕੇ ਪਊਗਾ। ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਲਾਇਆ ਹੋਇਆ ਆਪਾਂ ਨੇ।
ਤੇ ਨਾਭੇ ਸ਼ਹਿਰ ਦੇ ਵਿੱਚ ਬਾਈ ਉਹਨਾਂ ਦੀ ਇੰਡਸਟਰੀ ਆ, ਸੋ ਇੱਥੇ ਤੁਸੀਂ ਪਹੁੰਚ ਸਕਦੇ ਹੋ, ਸਕਰੀਨ ਤੇ ਨੰਬਰ ਨੋਟ।
ਬਾਈ ਟਰੈਕਟਰ ਆਏ ਪਏ ਆ, ਆਹ ਆਏ ਪਿਆ, ਇੱਕ ਉਹ ਖੜਾ ਆ, ਦੋ ਟਰੈਕਟਰ ਸਵੇਰੇ ਚੱਲ ਗਏ।
ਹਾਂ, ਤੇ ਦੋ ਟਰੈਕਟਰਾਂ ਦੇ ਲਾ ਕੇ ਭੇਜਤੇ।
ਡਿਮਾਂਡ ਬਹੁਤ ਹੈ ਵੇਟਾਂ ਦੀ, ਕਿਉਂਕਿ ਦੇਗੀ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਉਹਨਾਂ ਦਾ ਕੰਮ ਥੋੜਾ ਦੂਏ ਲੋਟੇ ਹੁੰਦਾ। ਇਹ ਲੋਹੇ ਵਾਲੇ ਆ ਗਏ ਬਾਈ, ਇਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਤੇ ਲਾਈਫ ਵੀ ਬਹੁਤ ਜ਼ਿਆਦਾ ਆ।
ਤੇ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ ਬਾਈ ਸੁਪਰ ਸੀਡਰ ਦਾ ਸੀਜ਼ਨ ਆਉਣੇ ਵਾਲਾ ਹੈ, ਵੇਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਵਧੂ।
ਹਾਂ ਬਾਈ, ਹੁਣ ਤਾਂ ਹਰੇਕ ਚੀਜ਼ ਤੇ ਨਾ ਵੇਟਾਂ ਦੀ ਲੋੜ ਹੈ। ਸੁਪਰ ਸੀਡਰ ਕਹਿ ਲਓ, ਮੱਕੀ ਵਾਲੀ ਮਸ਼ੀਨ ਕਹਿ ਲਓ, ਆਲੂ ਵਾਲੀਆਂ ਮਸ਼ੀਨਾਂ, ਆਲੂ ਬੀਜਣ ਵਾਲੀ, ਪੱਟਣ ਵਾਲੀ।
ਵੇਟਾਂ ਬਿਨਾਂ 4x4 tractor ਕਿਸੇ ਕੰਮ ਦਾ ਨਹੀਂ ਹੈਗਾ, ਮੰਨ ਲਓ।
ਹਾਂ, 4x4 ਵੀ, ਦੂਜੇ ਵੀ ਸਿੰਪਲ ਵੀ ਕਣਕ ਬਿਜਾਈ ਕਰਨੀ ਆ ਬਾਈ, ਬੀ ਪਾ ਕੇ ਟਰੈਕਟਰ ਮੂਹਰੋਂ ਉੱਠੇ ਹੀ ਰਹਿੰਦਾ। ਸੋ ਜਿਹੜੇ ਭਰਾਵਾਂ ਨੇ ਵੀ ਵੇਟ ਖਰੀਦਣੇ ਆ, ਇਹ ਵੇਟ ਖਰੀਦੋ ਬਾਈ, ਦੇਗ ਵਾਲੇ ਵੇਟਾਂ ਨਾਲੋਂ ਲੋਹੇ ਵਾਲੇ ਵੇਟ ਨੇ।
ਤੇ ਇੱਕ ਤਾਂ ਪੇਂਟ ਕੁਆਲਿਟੀ ਦੇਖ, ਦੂਜਾ ਇਹਨਾਂ ਦੀ ਬਣਤਰ ਦੇਖ ਕਿੰਨੀ ਸਫਾਈ ਨਾਲ ਬਣੇ ਹੋਏ ਨੇ, ਠੀਕ ਹੈ।
ਹਾਂ ਬਾਈ, ਪੇਂਟ ਕੁਆਲਿਟੀ ਦੇਖੋ ਤੁਸੀਂ, ਐਨ ਪੂਰੀ ਆ। ਤੇ ਬਾਈ ਇੱਕ ਨਾਲੇ ਹੋਰ ਨਾ, ਜਿਹੜੇ ਆਪਣੇ ਦੂਜੇ ਵੇਟ ਆਉਂਦੇ ਆ ਉਹਨਾਂ 'ਚ ਟੋਚਨ ਨਹੀਂ ਪੈਂਦਾ ਹੈਗਾ, ਤੇ ਇਹਨਾਂ 'ਚ ਹੁੱਕ ਲੱਗੀ ਹੋਈ ਆ ਸਪੈਸ਼ਲ ਟੋਚਨ ਪਾਉਣ ਵਾਸਤੇ।
ਤੇ ਬਾਈ ਟਰਾਲੀ ਟਰੋਲੀ ਖੁੱਭ ਜੇ ਨਾ, ਸਭ ਤੋਂ ਵੱਡੀ ਦਿੱਕਤ ਆਪਾਂ ਨੂੰ ਇਹੀ ਆਉਂਦੀ ਹੁੰਦੀ ਆ, ਅਗਲਾ ਕਹਿੰਦਾ ਯਾਰ ਮੇਰੇ ਟਰੈਕਟਰ ਤੇ ਤਾਂ ਦੇਗੀ ਵੇਟ ਲੱਗੇ ਹੋਏ ਨੇ, ਟੋਚਨ ਨਾ ਪਾਈ, ਐ ਨਹੀਂ ਪਤਾ ਪਲੇਟ ਪੱਟੀ ਜਾਵੇ।
ਹਾਂ ਹਾਂ
ਤੇ ਇਹਦੇ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਜਿਵੇਂ ਮਰਜ਼ੀ ਟੋਚਨ ਪਾਓ।
ਹਾਂ, ਤੇ ਪਿੱਛੋਂ ਪੂਰੀ ਐਨ ਪੱਤੀ ਲੱਗੀ ਵੀ ਆ ਬਾਈ, ਮਜ਼ਬੂਤੀ ਵਾਲੀ ਹਨਾ, ਐਨ ਜਿੰਨਾ ਮਰਜ਼ੀ ਮੈਂ ਕਹਿੰਦਾ ਖਿੱਚੀ ਤੂੰ ਕਰੀ ਜਾਓ, ਕੋਈ ਚੱਕਰ ਨਹੀਂ ਇਹਨਾਂ ਨੂੰ।
ਤੇ ਤੁਹਾਨੂੰ ਮਿਲਣਗੇ ਬਹੁਤ ਜ਼ਿਆਦੇ ਜਾਇਜ਼ ਰੇਟ ਤੇ।
ਹਾਂ
ਆਪਾਂ ਕਹਿ ਲਈਏ ਵੀ ਇੱਕ ਤਾਂ ਆਪਾਂ ਨੇ ਵਧੀਆ ਚੀਜ਼ ਲੈਣੀ ਆ, ਉੱਥੇ ਆਪਣੇ ਦਿਮਾਗ 'ਚ ਇਹ ਗੱਲ ਜਾਂਦੀ ਆ ਵੀ ਬਾਈ ਪੈਸੇ ਜ਼ਿਆਦੇ ਲੱਗਣਗੇ, ਪੈਸੇ ਵੀ ਘੱਟ ਲੱਗਣਗੇ, ਚੀਜ਼ ਵੀ ਵਧੀਆ ਮਿਲੂਗੀ।
ਹਾਂ ਹਾਂ, ਤੇ ਬਾਕੀ ਆਪਾਂ ਅਰਪਨ ਤੋਂ ਪੁੱਛਦੇ ਹਾਂ। ਅਰਪਨ, ਕਿਵੇਂ ਵੇਟ ਬਾਈ?
ਬਾਈ ਵਧੀਆ ਨੇ ਪੂਰੇ ਐਨ, ਦੇਖਣ ਨੂੰ ਲੋਹੇ ਦੇ ਨੇ ਯਾਰ।
ਹਾਂ
ਆਪਾਂ ਦੇਗੀ ਲਵਾਉਣੇ ਆ, ਦੇਗੀ ਨੂੰ ਆਹ ਰੇਟ ਦੇਣਾ ਪੈਂਦਾ। ਚਲੋ ਰੇਟ ਤੁਸੀਂ ਕਾਲ ਤੇ ਪਤਾ ਕਰ ਲਿਓ।
ਹਾਂ,
ਤੇ ਆਹ ਰੇਟ ਆਪਾਂ ਦੇਗੀ ਲਾਇਆ ਯਾਰ, ਉਹਨੇ ਤੁਹਾਨੂੰ ਲੋਹਾ ਦੇ ਰਿਹਾ ਯਾਰ, ਲੋਹੇ ਦੀ ਕੀਮਤ ਕਦੇ ਘਟਣੀ ਨਹੀਂ, ਲੋਹਾ ਲੋਹਾ ਰਹਿਣਾ,
ਨਾਲੇ ਮਿਆਦ ਵੱਧਦਾ ਬਾਈ ਇਹਨਾਂ ਦੀ।
ਮਿਆਦ ਵਾਧਾ ਬਾਈ।
ਲੋਹਾ ਤਾਂ ਲੋਹਾ ਹੀ ਰਹਿਣਾ ਬਾਈ ਯਾਰ।
ਉਹ ਜਿਹੜੀਆਂ ਪਲੇਟਾਂ ਜਿਹੀਆਂ ਲੱਗੀਆਂ ਹੋਈਆਂ ਨੇ ਦੇਗੀ, ਹਰੇਕ ਬੰਦਾ ਕਹਿੰਦਾ ਯਾਰ ਮੇਰੇ ਟਰੈਕਟਰ ਮੂਹਰੇ ਟੋਚਨ ਨਾ ਪਾਈ, ਸਾਈਡ
ਹਾਂ
ਉਹ ਤਾਂ ਲੋਹਾ ਨਰਾ,
ਤੇ ਪਾ ਲਓ, ਕਿਤੇ ਟਰਾਲੀ ਨੂੰ ਪਾ ਲਓ, ਇਹਨੇ ਪਾਟ ਜਾਣਾ, ਆਹ ਦੇ ਨਿੱਗਰ ਲੋਹਾ ਏ,
ਹਾਂ,
ਲੋਹਾ ਨਰਾ। ਹਾਂ,
ਜਿਵੇਂ ਮਰਜ਼ੀ ਘੜੀ।
ਨਾਲੇ ਇਹਨਾਂ ਦਾ ਰੇਟ ਵੀ ਨਹੀਂ ਘਟਦਾ ਬਾਈ, ਜਦ ਮਰਜੀ ਲੋਹੇ ਦੇ ਰੇਟ ਤੇ ਜਦ
ਲੋਹੇ ਨੇ ਤਾਂ ਵੀਰੇ ਲੋਹਾ ਰਹਿਣਾ ਯਾਰ।
ਇਹਨੇ ਤਾਂ ਵਧਣਾ ਹੈ।
ਮਰਜੀ। ਹਾਂ, ਇਹਨੇ ਤਾਂ ਵਧਣਾ ਹੀ ਆ ਦਿਨ ਪਰ ਦਿਨ, ਉਹਨਾਂ ਦਾ ਰੇਟ ਤੁਹਾਨੂੰ ਪਤਾ ਘਟ ਜਾਂਦਾ ਜੇ ਤੁਹਾਨੂੰ।
ਸੋ ਜਿਹੜੇ ਮਰਜ਼ੀ ਟਰੈਕਟਰ ਦੇ ਵੇਟ ਲਵਾਓ, ਪੂਰੇ ਦੇਖੋ ਸ਼ੋਅ ਨਾਲ ਮੈਚ ਕਰਦਾ ਤੁਹਾਨੂੰ ਰੰਗ ਮਿਲੂਗਾ, ਪੂਰਾ ਟੌਪ ਕੁਆਲਿਟੀ, ਕਿਤੇ ਤੁਹਾਨੂੰ ਵੈਲਡਿੰਗ ਨਹੀਂ ਦਿਖੂਗਾ, ਕਟਿੰਗ ਇੰਨੀ ਸੋਹਣੀ ਵੀ ਹੋਈ ਵੀ ਹੋਊਗੀ, ਮੈਂ ਕਹਿੰਦਾ ਹੱਥ ਫੇਰ ਕੇ ਦੇਖਿਓ ਬਾਈ, ਪੂਰਾ ਸਿਰੇ ਦਾ ਕੰਮ ਹੋਇਆ ਮਿਲੂਗਾ।
ਹਾਂ, ਪੂਰਾ ਕਲਰ ਮੈਚਿੰਗ ਆ ਬਾਈ। ਹਾਂ ਹਾਂ ਹਾਂ, ਤੇ ਬਾਈ ਉਹਨਾਂ ਦਾ ਨੰਬਰ ਪਾ ਰਿਹਾ ਤੇ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਪਾਵਰ ਲੈਂਡ ਨਾਭੇ ਵਾਲੇ ਨੇ ਬਾਈ ਇਹ।
ਹਾਂ, ਸ਼ਹਿਰ ਨਾਭਾ ਇਧਰਲੇ ਪਾਸੇ ਆ, ਇਹ ਨਾਭਾ ਭਾਦਸੋਂ ਰੋਡ
ਹਾਂ
ਪ੍ਰੀਤ ਵਾਲਿਆਂ ਦੇ ਬੈਕ ਪ੍ਰੀਤ ਵਾਲਿਆਂ ਦੇ ਬੈਕ ਸਾਈਡ।
ਵਾਲੇ ਪਾਸੇ, ਪ੍ਰੀਤ ਵਾਲਿਆਂ ਦੇ ਬੈਕ ਸਾਈਡ।
ਹਾਂ, ਤੇ ਵੀਰ ਉਹਨਾਂ ਨਾਲ ਕੰਟੈਕਟ ਕਰਕੇ ਬੁਕਿੰਗ ਕਰਾ ਸਕਦੇ ਹੋ। ਡਿਲੀਵਰੀ ਵੀ ਕਰ ਦਿੰਦੇ ਅਰਪਨ?
ਹਾਂ, ਕਾਲ
ਉਹਦੇ ਹਾਂ, ਕਰ ਦਾਂਗੇ।
ਉਹ ਤੁਸੀਂ ਵੀਰੇ ਉਹਨਾਂ ਨਾਲ ਕਾਲ ਕਰ ਲਿਓ ਹਨਾ, ਤੇ ਕੰਟੈਕਟ ਕਰਿਓ ਬਾਈ
ਤੇ ਪਤਾ ਲੱਗ ਜੂਗਾ।
ਪਰ ਇਹ ਲਵਾ ਕੇ ਲੈ ਕੇ ਜਾਈਏ, ਫਿਟਿੰਗ ਫੁਟਿੰਗ ਵਧੀਆ ਹੈ।
ਉਹਨਾਂ ਨਾਲ। ਹਾਂ, ਫਿਟਿੰਗ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਜੇ ਆਪਾਂ ਲਵਾ ਕੇ ਲੈ ਕੇ ਜਾਂਦੇ ਆ।
ਸਾਰੇ ਟਰੈਕਟਰਾਂ ਲਾਉਣੇ, 855, farm track, John Deere, Massey, Holland, ਸਾਰੇ।
A to Z ਸਾਰੇ ਟਰੈਕਟਰਾਂ ਨੂੰ ਨੇ ਵੀ ਜਿਹੜੇ ਵੀ ਟਰੈਕਟਰ ਦੇ ਤੁਸੀਂ ਫਿਟਿੰਗ ਬਹੁਤ ਵਧੀਆ ਹੁੰਦੀ ਹੈ ਬਾਈ ਜੇ ਆਪਾਂ ਇੱਥੋਂ ਕਰਾ ਕੇ ਲੈ ਕੇ ਜਾਂਦੇ ਆ। ਕੋਈ ਗੱਲ ਨਹੀਂ, ਮਾੜਾ ਮੋਟਾ ਆਪਣਾ ਉਧਰ ਸਵਰਾਜ ਤੇ ਲੱਗ ਰਹੇ ਨੇ, ਹੁਣ ਜੌਂਡੀਅਰ ਤੇ ਲੱਗ ਗਏ।
Swaraj ਦਾ ਕੰਮ ਚੱਲ ਰਿਹਾ।
ਸਵੇਰੇ ਦੋ ਟਰੈਕਟਰ ਬਾਈ ਉਹਨਾਂ ਨੇ ਭੇਜ ਤੇ, ਆਪਾਂ ਥੋੜੇ ਲੇਟ ਹੋ ਗਏ ਸੀ ਆਉਣ ਕਰਕੇ।
ਲਓ ਵੀ ਮਿੱਤਰੋ, ਅੱਜ ਆਪਣੇ ਕੋਲ ਟਰਾਇਲ ਵਾਲੇ ਵੀਰ ਆਏ ਹੋਏ ਨੇ ਟਰਾਇਲ ਕਰਨ ਵਾਸਤੇ ਹਨਾ। ਉਹਦੇ ਕਰਕੇ ਆਪਾਂ ਨੇ ਘਰ ਦੇ ਮੂਹਰੇ ਹੀ ਇਹ ਜਗ੍ਹਾ ਜਿਹੜੀ ਤਿਆਰ ਕਰੀ ਆ। ਆਪਾਂ ਬਾਈ ਇਹਦੇ 'ਚ ਕਣਕ ਬੀਜਾਂਗੇ ਦੋ ਕਿਆਰੀਆਂ ਹਨਾ। ਇੱਕ ਆਪਾਂ ਇਹਨਾਂ ਦੀ ਦਵਾਈ ਲਾ ਕੇ ਬੀਜਣੀ ਆ, ਇੱਕ ਆਪਾਂ ਨਾਰਮਲ ਆਪਣੀ ਡਾਈ ਪਾ ਕੇ ਜਿਵੇਂ ਆਪਾਂ ਅੱਗੇ ਬੀਜਦੇ ਆ ਹਨਾ, ਇੱਕ ਆਪਾਂ ਨੇ ਉਦਾਂ ਬੀਜਣੀ ਆ। ਤੇ ਫਰਕ ਬਾਈ ਹੁਣ ਹਜੇ ਤਕਰੀਬਨ ਆਪਾਂ 1.5 ਮਹੀਨੇ ਤੱਕ ਕਣਕਾਂ ਬੀਜਣੀਆਂ ਨੇ ਤੇ ਤੁਹਾਨੂੰ ਆਪਾਂ ਫਰਕ ਦਿਖਾਵਾਂਗੇ। ਤੇ ਆਪਾਂ ਨੇ ਆਪਣੇ ਘਰਾਂ ਦੇ ਮੂਹਰੇ ਜਗ੍ਹਾ ਮਤਲਬ ਤਿਆਰ ਕਰੀ ਆ ਇੰਨੀ ਕੁ। ਅੱਗੇ ਗੱਠੇ ਗੁੱਠੇ ਲਾਉਣੇ ਹੁੰਦੇ ਆ ਉਰੇ, ਬਸ ਵੈਸੇ ਹੁਣ ਬਾਜਰਾ ਵੱਢ ਕੇ ਹੁਣ ਆਪਾਂ ਉਰੇ ਟਰਾਇਲ ਦੇ ਤੌਰ ਤੇ ਕਣਕ ਬੀਜ ਕੇ ਦੇਖਾਂਗੇ, ਠੀਕ ਆ। ਤੇ ਤੁਹਾਨੂੰ ਫਿਰ ਦਿਖਾਵਾਂਗੇ ਕਿਵੇਂ ਬੀਜਦੇ ਨੇ, ਕਿੰਨੀ ਕੁ ਦੀ ਦਵਾਈ ਪੈਂਦੀ ਆ, ਕਿੰਨੇ ਕੁ ਦੀ ਇਹ ਕਿਵੇਂ ਸੀਡ ਨੂੰ ਲੱਗਦੀ ਆ ਹਨਾ। ਤੇ ਤੜਕੀ ਫਿਰ ਬਾਈ ਅਸੀਂ ਤਾਂ ਵਿਹਲੇ ਜਿਹੇ ਹੋਏ ਬੈਠੇ ਤੇ ਮੰਨ ਕੇ ਚਲੋ ਫਿਰ ਇਹਨਾਂ ਨੇ ਕੰਮੀ ਲਾ ਤੇ ਫਿਰ ਤੇਜੀ ਨੂੰ ਮਹਾ ਵੀ ਥੋਮ ਵਾਹ ਰੋਟਾਵੇਟਰ ਪਾ ਕੇ। ਤੇ ਫਿਰ ਬਾਈ ਹੁਣ ਦੇਖਦੇ ਆ, ਤੁਹਾਨੂੰ ਦਿਖਾਉਣੇ ਆ ਅੱਗੇ ਦੀ ਕਾਰਵਾਈ ਕਿਵੇਂ ਬਣਦਾ ਹਨਾ ਪ੍ਰੋਗਰਾਮ।
ਮੰਜੇ ਜਿੰਨੀ ਕਿਆਰੀ ਬਣਾਓ ਵੀ ਜੋਬਰੋ,
ਬਸ ਜੀ ਬਾਈ, ਬਹੁਤ ਹੈ, ਪੈਣਾ ਨਹੀਂ ਹੁੰਦਾ।
ਅੱਧਾ ਅੱਧਾ ਕਰ ਲਾ ਦੋਵੇਂ ਪਾਸੇ ਪੂਰਾ।
ਡਿਵਾਈਡ ਕਰ ਲਓ। ਹੁਣ ਸੱਤੇ ਪਾ ਕਿਵੇਂ ਵੀ ਆਪਾਂ ਇੱਕ ਸਿੰਪਲ ਬੀਜਣੀ ਆ?
ਇੱਕ ਸਿੰਪਲ ਬੀਜਾਂਗੇ, ਇੱਕ ਮਤਲਬ ਦਵਾਈ ਲਾ ਕੇ ਬੀਜਾਂਗੇ।
ਹਾਂ ਠੀਕ ਹੈ।
ਇੰਨੀ ਗੱਲ ਹੈ।
ਇਹ ਦਵਾਈ ਦਾ ਮਤਲਬ ਕਾਹਦੇ ਵਾਸਤੇ?
ਹਿਊਮਕ ਹੈ ਦਵਾਈ, ਡੀਏਪੀ ਦਾ ਕੰਮ ਕਰਦੀ ਹੈ ਜੀ।
ਅੱਛਾ ਜੀ, ਕਿਹੜੀ ਦਵਾਈ ਹੈ?
ਹਾਂਜੀ ਹਾਂ, ਮਤਲਬ ਇਹ ਲਾ ਕੇ ਆਪਾਂ ਬੀਜਾਂਗੇ, ਇਹ ਮਤਲਬ ਡੀਏਪੀ ਦਾ ਕੰਮ ਕਰਦੀ ਹੈ, ਠੀਕ ਹੈ। ਕੋਈ ਡੀਏਪੀ ਲਾਉਣ ਦੀ ਤੁਹਾਨੂੰ ਹੁਣ ਜਿਹੜਾ ਇਹ ਸਿਸਟਮ ਹੈ, ਆਪਾਂ ਇਹੀ ਦਿਖਾਵਾਂਗੇ ਵੀ ਇੱਕ ਪਾਸੇ ਆਪਾਂ ਡੀਏਪੀ ਵਾਲੀ ਕਣਕ ਬੀਜਾਂਗੇ, ਇੱਕ ਪਾਸੇ ਬੀਜਾਂਗੇ ਹਿਮਕ ਲਾ ਕੇ।
ਹਾਂ
ਔਰ ਜਿਹੜੀ ਹਿਮਕ ਲੱਗੀ ਹੋਊ ਕਣਕ, ਉਹ ਉਹਦੇ ਨਾਲੋਂ 4 ਦਿਨ ਪਹਿਲਾਂ ਉੱਗੂਗੀ, ਜਰਮੀਨੇਸ਼ਨ ਇਹਦੇ ਨਾਲ ਬਹੁਤ ਵਧੀਆ ਹੁੰਦੀ ਹੈ।
ਠੀਕ ਹੈ,
ਔਰ ਬਾਕੀ ਡੀਏਪੀ ਵਾਲੀ ਇਹਦੇ ਨਾਲੋਂ 4 ਦਿਨ ਬਾਅਦ ਤੁਸੀਂ ਆਪਦੇ ਆਪ ਰਿਜ਼ਲਟ ਦੇਖੋਗੇ।
ਠੀਕ ਹੈ। ਫਿਰ ਮਤਲਬ ਡੀਏਪੀ ਪਾਉਣ ਦੀ ਲੋੜ ਨਹੀਂ ਵੀ ਇਹ ਲਾ ਕੇ?
ਬਿਲਕੁਲ ਵੀ ਇੱਕ ਦਾਣਾ ਡੀਏਪੀ ਦਾ ਪਾਉਣ ਦਾ ਜ਼ਰੂਰਤ ਨਹੀਂ। ਪਹਿਲਾਂ ਅਸੀਂ ਨੇ ਇਹਦੇ ਨਾਲ ਮਤਲਬ ਸੈਂਕੜੇ ਏਕੜ ਮਤਲਬ ਬਿਜਾਈ ਹੈ ਜਿਹੜੀ, ਇਹ ਕੋਈ ਵੀ ਡੀਏਪੀ ਨਹੀਂ ਪਾਇਆ ਬਿਲਕੁਲ ਵੀ।
ਠੀਕ ਹੈ, ਠੀਕ ਹੈ। ਲਓ ਜੀ।
ਆਹ ਦੇਖੋ ਜੀ, ਆਹ ਤੁਸੀਂ ਬੈਠੋ, ਤੁਸੀਂ ਲਾਉਣੀ ਹੈ ਇਹ।
ਹਾਂ
ਹਾਂਜੀ। ਇਹਨੂੰ ਹੱਥ
ਇਹ ਆਪਾਂ ਨੇ 1 ਏਕੜ ਦੇ ਸੀਡ ਨੂੰ ਪਹਿਲਾਂ ਤਾਂ ਦੱਸੋ ਵੀ ਕਿੰਨੀ ਲਾਉਣੀ ਆ।
1 ਏਕੜ ਦੇ ਮਤਲਬ ਸੀਡ ਨੂੰ ਆਪਣੀ ਲੱਗੂਗੀ ਇਹ ਜੀ ਮਤਲਬ 250 ml।
250 ml, 2 ਕਿੱਲਿਆਂ ਦਾ 500 ml ਆ।
ਹਾਂ, 2 ਕਿੱਲਿਆਂ ਦਾ 500 ml। ਉਹ ਤੁਸੀਂ 40 ਕਿਲੋ ਬੀਜ ਪਾਉਂਦੇ ਹੋ ਤਾਂ 80 ਪਾਉਂਦੇ ਹੋ, ਉਹ ਤੁਸੀਂ ਦੇਖੋ।
ਠੀਕ ਹੈ ਜੀ, ਠੀਕ।
80 ਨੂੰ ਤਾਂ
40 45 45
45।
45 ਕਿਲੋ ਠੀਕ ਹੈ ਜੀ, 90 ਕਿਲੋ ਹੋ ਗਿਆ, 2 ਕਿੱਲੇ, 2 ਕਿੱਲਿਆਂ ਨੂੰ ਲੱਗ ਜੂ ਇਹ ਜੀ, ਠੀਕ ਹੈ।
ਠੀਕ ਹੈ। ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਹੈ ਤਕਰੀਬਨ 700 ਰੁਪਏ।
500 ml ਦਾ।
ਹਾਂ ਜੀ, 350 ਦੀ 1
ਤੇ 350 ਦੀ ਮੰਨ ਕੇ ਚੱਲੀਏ ਆਪਾਂ 1 ਕਿੱਲੇ ਨੂੰ ਲੱਗ।
ਹੂੰ
ਕਿੱਲੇ ਦਾ ਤੁਹਾਨੂੰ ਐਵਰੇਜ ਆਊਗੀ। ਆਹ ਆਪਾਂ ਹੁਣ ਇਹ ਦੇਖੋ,
ਤੇ ਆਪਾਂ ਬਈ ਆ ਦੇਖ ਲਓ ਵੀ ਬਹੁਤੀ ਦਵਾਈ ਨਹੀਂ ਲਾਉਣੀ ਹੈਗੀ, ਜੇ ਮੰਨ ਕੇ ਚਲੋ ਵੀ ਅੱਧਾ ਕੁ ਕਿਲੋ ਸੀਡ ਹੋਊਗਾ ਤੇ ਇੱਕ ਢੱਕਣੇ ਲਾ ਰਹੇ ਹਾਂ ਹਨਾ।
ਹਾਂ, ਇਹਨੂੰ ਆਪਾਂ 2.5 ml ਲਾਵਾਂਗੇ ਇਹਨੂੰ ਆਪਾਂ।
ਹਾਂ ਠੀਕ ਹੈ ਜੀ।
ਜਿਹੜੀ 5 ml ਹੈ 5 ml ਦਵਾਈ ਹੈ, ਉਹ ਮਤਲਬ 1 ਕਿਲੋ ਨੂੰ ਲੱਗਦੀ ਹੈ ਬੇਸਿਕ ਤੌਰ ਤੇ।
ਕਿਲੋ ਸੀਡ ਨੂੰ 5 ml ਦਵਾਈ ਲੱਗਦੀ ਆ ਜੀ।
ਹਾਂ, 5 ml ਅੰਦਾਜ਼ਾ ਮਤਲਬ
ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਮੁਤਾਬਕ।
DAP ਜਮਾ ਹੀ ਨਹੀਂ ਵਰਤਣਾ ਜੀ ਇਹਦੇ ਨਾਲ।
ਭੋਰਾ ਵੀ ਨਹੀਂ ਜੀ, ਆਪਾਂ ਕਣੀ ਵੀ ਨਹੀਂ ਦਿੰਦੇ ਇਹਨੂੰ DAP ਦੀ। ਲਿਆਓ ਜੀ ਇਹਨੂੰ, ਮੇਰੇ ਹੱਥ ਨਾਲ ਲਿਆਓ
ਠੀਕ ਹੈ ਜੀ।
ਤੁਸੀਂ ਪਾਣੀ ਵੀ ਲਾਓਗੇ, ਪਾਣੀ ਲਾਉਣ ਤੋਂ ਬਾਅਦ ਤੁਹਾਡੀ DAP ਵਾਲੀ ਕਣਕ ਪੀਲੀ ਪੈ ਜੂਗੀ ਤੇ
ਭਾਵੇਂ।
ਇੱਕ ਵਾਰ ਰੋਕ ਕੇ ਤੁਰਦੀ ਆ ਉਹ।
ਇਹ ਭੋਰਾ ਵੀ ਪੀਲੀ ਨਹੀਂ ਪੈਂਦੀ।
ਉਹ ਦੱਸੂ
ਠੀਕ ਹੈ ਜੀ।
ਆਪਾਂ ਨੂੰ ਵਹਿਮ ਹੋਇਆ ਵਾ ਵੀ ਆਪਾਂ DAP ਦਾ ਜੇ ਇੱਕ ਖੁੱਡ ਬੰਦ ਹੋ ਜਾਂਦਾ, ਆਪਾਂ ਕਹਿ ਦਿੰਦੇ ਵੀ ਸਿਰੇ ਤੱਕ ਕਣਕ ਪੀਲੀ
ਲੱਗਦੀ ਵੀ ਬਹੁਤ ਵਧੀਆ ਜਤਿੰਦਰ ਦਵਾਈ ਦੇਖ।
ਤੁਹਾਨੂੰ ਮੈਂ
ਰਹਿੰਦੀ ਆ, ਇਹ
ਹਾਂ ਜੀ।
ਬਾਅਦ ਚ ਮੈਂ ਤੁਹਾਨੂੰ ਵਾਈਟ ਦੇ ਦੂੰਗਾ ਇਹਦੇ ਵਾਸਤੇ ਵੀ ਇਹਦੇ ਫੰਕਸ਼ਨ ਕੀ ਕੀ ਨੇ।
ਕਣਕ ਪੀਲੀ ਹੋ ਕੇ ਦਿਖਾਵੇ।
ਮਾੜਾ ਜਿਹਾ
ਲੱਗ ਗਈ ਯਾਰ।
ਤੇ ਬਾਕੀ ਇਹ ਦਵਾਈ ਦਾ ਐਂ ਵੀ ਆ, ਜਿਵੇਂ ਦੂਜੀਆਂ ਦਵਾਈਆਂ ਪੋਰ ਨਹੀਂ ਰੋਕਦੀਆਂ, ਜ਼ਿਆਦਾ ਉਹ ਹੋ ਜਾਂਦੀਆਂ ਨੇ, ਇਹ ਬਿਲਕੁਲ ਐਨ ਸਹੀ ਲੱਗੀ
ਇਹ ਕੱਲੀ ਕਣਕ ਨੂੰ ਨਹੀਂ ਲੱਗਦੀ, ਆਲੂਆਂ ਨੂੰ ਵੀ ਝਾੜ ਇਹਦਾ ਫੁੱਲ ਆ।
ਤੇ ਬਾਈ ਇਹ ਆਪਾਂ ਕੱਲਾ ਮਤਲਬ
ਆ।
ਇਹਦਾ ਬੀਜ ਵੀ ਮੈਨੂੰ ਬਹੁਤ ਵਧੀਆ ਲੱਗਦਾ,
ਕਣਕ ਨੂੰ ਟ੍ਰਾਇਲ ਕਰਕੇ ਦੇਖ ਰਹੇ ਹਾਂ, ਆਲੂਆਂ ਨੂੰ ਜ਼ਰੂਰ ਲਾਵਾਂਗੇ ਆਪਾਂ 4-5
ਹਾਂ
ਬੀਜ ਬਹੁਤ ਵਧੀਆ ਜੀ,
ਕਿੱਲਿਆਂ ਨੂੰ।
ਠੀਕ ਹੈ।
ਬੀਜ ਵੀ ਬਹੁਤ ਵਧੀਆ ਹੈ।
ਹਾਂ ਠੀਕ ਹੈ, ਕੋਈ ਹੋਇਆ ਇਹ ਤਾਂ
826 ਦਾ ਸੀਡ ਆ ਇਹ ਬਾਬੇ ਘਰ ਦਾ। ਲਓ ਜੀ ਮਾਰੋ ਸੁੱਟ।
ਛਿੱਟਾ ਨਹੀਂ ਮਾਰਦੇ ਜੀ ਆਪਾਂ।
ਛਿੱਟਾ ਮਾਰ ਲਓ। ਹਾਂ, ਡੱਕਾ ਲਿਆ, ਖੁੱਡ ਕੱਢ ਲਓ, ਲਸਣ ਮੰਗ।
ਆਪਾਂ ਇਹਦੇ ਉਹ ਖੁੱਡ ਕੱਢੋ, ਲਖੀਰ ਮਾਰੋ ਉਹਦੇ ਨਾਲ।
ਅੱਛਾ ਜੀ, ਲਾਈਨਾਂ 'ਚ ਘੇਰਨੀ ਆ।
ਹਾਂ, ਲੈਣਾ ਚ ਕਿੱਥੇ ਲਾਉਣ ਵਾਲਾ ਕਿੱਥੇ ਆ?
ਉਹ ਲੈ ਆ ਪੋਰਾਂ ਕੱਢਣੇ ਵਾਲੀ
ਮੇਰੀ ਗੱਲ ਸੁਣ, ਅੰਦਰ ਫਾਲੀਓ 70 ਫਾਲੀਓ ਪਈ ਆ, ਉਹਦੇ ਨਾਲ ਬੀਜਦਾ ਨਹੀਂ।
ਨਾ, ਹੱਥ ਨਾਲ ਨਿਕਲ ਜੂਗੀ।
ਲੈ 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 ਲੈ।
ਤਰਫਾਲੀ ਲੈ ਆ।
ਦਾਣੇ ਦੱਸ ਦਿਓ ਜੀ ਉਹਨੂੰ ਕਿੰਨੇ ਕਿੰਨੇ ਕੁ ਪਾਉਣੇ।
ਬਸ ਦਾਣੇ ਜਿਵੇਂ ਬੀਜ ਦਿਓ ਤੁਸੀਂ, ਆ ਜਾਓ ਜਿਹੜਾ ਉਹ ਇੱਕ ਤੁਸੀਂ।
ਥੋੜੇ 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 ਵਿੱਚੇ ਗਿਰਨਾ।
ਹਾਂ ਹਾਂ, ਟਕਿਆਈ ਨਾ ਉਹਨਾਂ ਨੇ ਬੀਜ ਪਾ ਦੇ ਪਾ ਦੇ ਪਾ ਦੇ, ਅੱਗੇ ਲਾਈਨ ਮਾਰ ਦਿਆ ਕਰੋ ਜਿਵੇਂ ਜਿਹਨਾਂ ਪੋਰੀ ਜਾਊਗਾ ਹੋ ਜਾ ਉਧਰ।
ਲੈ ਵੀ
ਲੈਣ
ਐਂ ਕਰੋ, ਇੱਕ ਚ DAP ਪਾ ਲਓ ਹਨਾ
ਉਹ ਤਾਂ ਜੀ ਹਾਂ ਜੀ,
ਇਹ ਬਈ ਹੁਣ
ਪਰਲੇ ਪਾਸੇ।
ਲੈਣ ਮਾੜੀ ਜੀ ਡੂੰਗੀ ਰੱਖੋ।
ਡੂੰਗੀ ਇੱਧਰ ਗਿੱਲ
ਇਹ ਕਿਆਰੀ ਆਪਾਂ
ਪਰੇ ਹੋ।
ਵੀ ਗਿੱਲ ਚ ਜਾਣਾ
ਦਵਾਈ ਵਾਲੀ ਲਾ ਰਹੇ ਹਾਂ ਤੇ ਇੱਧਰ DAP ਪਾ ਕੇ
ਬਾਈ, ਗਿੱਲ ਚ ਜਾਣਾ ਚਾਹੀਦਾ ਨਾ।
ਹਾਂ, ਡੱਕੇ ਦੀ ਤਾਂ ਲੋੜ ਹੀ ਨਹੀਂ।
ਲਾਵਾਂਗੇ,
ਇੰਨੇ ਇੰਨੇ ਕਰਦੇ।
ਮਸ਼ੀਨ ਹੁਣ ਆਪਣੀ ਇੰਨੀ ਤਾਂ ਬੀਜਦੀ ਹੋਇਆ ਨਾ।
ਇੱਥੇ ਇੱਥੇ ਕਰ, ਐਦੂ ਜ਼ਿਆਦਾ ਡੂੰਘੀ ਹੁੰਦੀ ਆ ਆਪਣੀ ਕਣਕ ਬਾਈ।
ਹਾਂ ਜੀ ਹਾਂ,
ਦੋ ਕੁ ਕੱਢੋ।
ਨਾਲੇ ਆਪਣੇ ਬੀਜ ਦਾ ਟ੍ਰਾਇਲ ਹੋ ਜੂ, ਵਧੀਆ ਸਿਸਟਮ।
ਨਾਲੇ ਬੀਜ ਬੀਜਣਾ ਇਹ ਡੈਡੀ ਆਪਾਂ ਨੇ ਪਤਾ ਲੱਗ ਜੂ।
ਵਾਹ ਹਾਂ, ਹੁਣ ਤੁਹਾਨੂੰ ਸਭ ਕੁਝ
ਜਰਮੀਨੇਸ਼ਨ ਦਾ ਪਤਾ ਲੱਗ ਜੂਗਾ। ਬਹੁਤ ਬਹੁਤ ਨਿਸ਼ਾਨੀ ਹੋਈ।
ਵੀ ਇਹ ਪਹਿਲਾਂ ਜਰਮੀਨੇਸ਼ਨ ਹੋ ਜੂ, ਉਹ ਬਾਈ ਕਹਿੰਦਾ ਵੀ ਲੇਟ ਹੋ ਜੂਗੀ।
ਨਿਸ਼ਾਨੀ ਆਪਾਂ
ਜਰਮੀਨੇਸ਼ਨ ਵੀ ਛੇਤੀ ਹੁੰਦੀ ਆ।
ਚਲੋ ਦੇਖਾਂਗੇ ਬਾਕੀ ਹਨਾ, ਰਿਜ਼ਲਟ ਤੋਂ ਬਾਅਦ ਤੁਹਾਨੂੰ ਰਿਜ਼ਲਟ ਦੱਸਾਂਗੇ ਆਪਾਂ।
ਆ ਦਰਖਤ ਕਿੰਨੇ
ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ, ਉਹ ਕੰਮ ਕਰਕੇ ਆਪਾਂ ਟਰਾਇਲ ਲਾ ਰਹੇ ਹਾਂ ਪਹਿਲਾਂ।
ਕਿਉਂ ਬਾਈ, ਵੱਡੇ ਪੱਧਰ ਤੇ ਕੰਮ ਕਰਨ ਤੋਂ ਪਹਿਲਾਂ ਨਾ ਛੋਟੇ ਤੇ ਕਰਕੇ ਦੇਖ ਲੈਣਾ ਚਾਹੀਦਾ।
ਹੂੰ
ਜੇ ਪ੍ਰੋਜੈਕਟ ਕਾਮਯਾਬ ਹੁੰਦਾ ਤੁਹਾਨੂੰ ਦੱਸਾਂਗੇ। ਕਿਉਂ ਬਾਈ, ਆਪਾਂ ਫਾਇਦੇ ਵਾਲੀ ਉਹ ਗੱਲ ਕਰਦੇ ਹੁੰਦੇ ਆ, ਨੁਕਸਾਨ ਕਰਨੀ ਆਪਾਂ ਨੇ ਜਾਣਾ ਨਹੀਂ ਹੈਗਾ।
ਫੇਰ ਯਾਰ ਮੇਰੀ ਗੱਲ ਸੁਣ, ਜੇ ਫਾਇਦੇ ਮੰਨ ਲਾ
ਹੂੰ
ਹਾਂ,
ਕਾਮਯਾਬ ਆ ਫੁੱਲ, ਫਿਰ 2 ਕਿੱਲਿਆਂ ਤੇ 5000 DAP ਤੇ ਲਾਉਣ ਦਾ ਕੀ ਫਾਇਦਾ ਜੇ ਆਪਣਾ
ਹੂੰ
ਤੇ ਪਿਓਰ DAP ਆ 1846 ਜਿਹੜਾ ਆਉਂਦਾ ਏ,
700 ਚ ਫਾਇਦਾ। ਹਾਂ,
ਹਾਂ,
ਉਹ DAP ਆ ਇਹ। ਉਹ ਇੱਕ TSP ਆਉਂਦਾ, ਉਹ ਚੀਜ਼ ਨਹੀਂ ਹੈਗੀ।
ਪੂਰਾ ਖੁੱਲਾ ਪਾਇਆ ਆਪਾਂ ਨੇ।
ਆਲੂ ਵਾਲਾ ਪਾਇਆ ਐਨ ਪੂਰਾ ਖੁੱਲਾ ਪਾਇਆ ਆਪਾਂ ਨੇ।
ਨਾ ਨਾ ਠੀਕ ਹੈ ਠੀਕ ਹੈ।
ਤੇ ਬਾਬੇ ਉਹ ਜਿਹੜੀ ਆਹ ਦਵਾਈ ਆ ਇਹ ਆਲੂਆਂ ਨੂੰ ਲੱਗਦੀ ਆ ਹਨਾ, ਤੇ ਸਪਰੇਅ ਵੀ ਬਾਅਦ ਚ ਇਹਦੀ ਹੁੰਦੀ ਆ ਤੇ ਆਲੂਆਂ ਨੂੰ ਵੀ ਇਹੀ ਲੱਗਦੀ ਆ। ਤੇ ਆਹ ਦੇਖ ਲਓ ਤੁਸੀਂ ਹਨਾ, ਇਹ ਹੁਣ ਆਪਾਂ ਐਤਕੀ ਲਾ ਕੇ ਫਿਰ ਤੁਹਾਨੂੰ ਦਿਖਾਵਾਂਗੇ ਰਿਜ਼ਲਟ ਆਲੂਆਂ ਦਾ ਵੀ ਕਿਵੇਂ ਆ। ਤੇ ਨਾਰਮਲ ਜਿਹੜੇ ਆਪਾਂ ਨੇ ਬੀਜਣੇ ਤੇ ਉਹ ਵੀ ਬੀਜ, ਤੇ ਇਹਨੂੰ ਲਾ ਕੇ ਵੀ ਆਪਾਂ ਬੀਜਾਂਗੇ।
ਤਾਂ ਸਭ ਸਾਰੇ ਅਲੱਗ-ਅਲੱਗ ਨੇ ਟੀਮ ਮੈਂਬਰ, ਹਰ ਕੋਈ।
ਭਾਜੀ ਅਲੱਗ ਅਲੱਗ ਆ ਤੇ A to Z ਇਹ ਗੱਲਾਂ ਲੱਗੀਆਂ ਵਾ।
ਇਹ ਤਾਂ ਮਿੰਟ ਮਾਰਦੇ ਹੋਣੇ ਟਰੈਕਟਰ ਖੋਲ੍ਹਣ। ਕਿੰਨੇ ਟਾਈਮ ਕਰ ਦਿੰਦੇ ਦੋ ਟਰੈਕਟਰ ਤੇ? ਲਾ ਦਿੰਦੇ ਅੱਧਾ ਅੱਧਾ ਘੰਟਾ ਲਾਉਂਦੇ 20 ਮਿੰਟ।
ਉਹ ਨਹੀਂ
ਨਹੀਂ, 20 ਮਿੰਟ ਵਾਲਾ ਕੰਮ ਨਹੀਂ। ਕਿਹੜਾ ਖੋਲ ਲਿਆ ਉਹਦਾ ਐਨ
ਭਾਜੀ, ਜਿਹੜਾ ਟਰੈਕਟਰ
ਫਿਰ ਬਈ ਚਕਾ ਕੇ ਵੱਡੀ ਛੋਟੀ ਪਾਉਣੀ ਪੈਂਦੀ ਆ।
ਕਲੰਪ ਨਟ ਬੋਲਟ ਵਾਸ਼ਰ। ਨਹੀਂ ਨਹੀਂ, ਫੜੋ ਦੱਸ ਜਿਵੇਂ ਸਟੋਕ
ਚੱਕ ਕਿਵੇਂ ਚੱਕ ਮੈਂ ਤਾਂ ਕੇਵੀ ਪਹਿਲੀ ਵਾਰ ਦੇਖੀ ਆ।
ਅੱਛਾ।
ਇਹ ਹੁਣ ਕਹਿੰਦੇ ਨਾਲੇ ਚੁੰਬਕ ਨਾਲ ਨਿਕਲ ਜਾਂਦੀ ਆ, ਉਹ ਕੀ ਸਿਸਟਮ ਆ?
ਉਹ ਅਸੀਂ ਕਰਦੇ ਹਾਂ ਚੁੰਬਕ।
ਚੁੰਬਕ ਨਾਲੇ ਕੱਢਦੇ ਆਪਾਂ ਸਟੋਕ ਦੂਜੀ।